ਨਵਾਂ ਵਿਸ਼ਾ, ਨਵੀਂ ਜਾਣਕਾਰੀ, ਨਵੀਂ ਵੀਡੀਓ ਲੈ ਕੇ ਤੁਹਾਡੇ ਨਾਲ ਹਾਜ਼ਰ ਹਾਂ। ਲਗਾਤਾਰ ਜੁੜੇ ਰਹੋ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਲੈਣਾ। ਪੰਜਾਬ ਸਰਕਾਰ ਦੀ ਰਹਿਨੁਮਾਈ ਅਤੇ ਨਿਰਦੇਸ਼ਕ ਭਾਸ਼ਾ ਵਿਭਾਗ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜ਼ਿਲ੍ਹਾ ਭਾਸ਼ਾ ਦਫ਼ਤਰ ਫ਼ਿਰੋਜ਼ਪੁਰ ਵੱਲੋਂ ਜ਼ਿਲ੍ਹਾ ਲਾਇਬ੍ਰੇਰੀ ਫ਼ਿਰੋਜ਼ਪੁਰ ਦੇ ਸਹਿਯੋਗ ਦੇ ਨਾਲ ਪੁਸਤਕ ਸੱਭਿਆਚਾਰ ਵਿਕਸਿਤ ਕਰਨ ਦੇ ਯਤਨ ਤਹਿਤ ਮਨੁੱਖੀ ਜੀਵਨ ਵਿੱਚ ਪੁਸਤਕਾਂ ਦਾ ਮਹੱਤਵ ਵਿਸ਼ੇ ਤੇ ਭਾਸ਼ਣ ਪ੍ਰੋਗਰਾਮ ਕਰਵਾਇਆ ਗਿਆ। ਜੇਕਰ ਗੱਲ ਕਰਦੇ ਹਾਂ ਸਥਾਨ ਦੀ ਗੱਲ ਕਰਦੇ ਹਾਂ ਤਾਂ ਜ਼ਿਲ੍ਹਾ ਲਾਇਬ੍ਰੇਰੀ ਫ਼ਿਰੋਜ਼ਪੁਰ ਅਹ, ਜਿਹੜਾ ਸਥਾਨ ਸੀਗਾ, ਉੱਥੇ ਪ੍ਰੋਗਰਾਮ ਕਰਵਾਇਆ ਗਿਆ। ਮੁੱਖ ਬੁਲਾਰਿਆਂ ਦੀ ਜੇਕਰ ਗੱਲ ਕਰਦੇ, ਡਾਕਟਰ ਰਮੇਸ਼ਵਰ ਸਿੰਘ ਕਟਾਰਾ, ਉੱਘੇ ਭਾਸ਼ਾ ਚਿੰਤਕ, ਉਹਨਾਂ ਦਾ ਜਿਹੜੇ ਮੁੱਖ ਬੁਲਾਰੇ ਦੇ ਤੌਰ ਤੇ ਇਸ ਪ੍ਰੋਗਰਾਮ ਵਿੱਚ ਉਹਨਾਂ ਨੇ ਸ਼ਿਰਕਤ ਕੀਤੀ। ਪੁਸਤਕ ਪ੍ਰਦਰਸ਼ਨੀ ਦੀ ਜੇਕਰ ਗੱਲ ਕਰਦੇ ਹਾਂ ਤਾਂ ਜ਼ਿਲ੍ਹਾ ਭਾਸ਼ਾ ਦਫ਼ਤਰ ਫ਼ਿਰੋਜ਼ਪੁਰ ਵੱਲੋਂ ਇਸ ਮੌਕੇ ਤੇ ਜਿਹੜੀ ਪੁਸਤਕ ਪ੍ਰਦਰਸ਼ਨੀ ਲਾਈ ਗਈ। ਇਸ ਮੌਕੇ ਤੇ ਸਾਡੇ ਨਾਲ ਖਾਸ ਤੌਰ ਤੇ ਗੱਲਬਾਤ ਕੀਤੀ ਡਾਕਟਰ ਜਗਦੀਪ ਸਿੰਘ ਸੰਧੂ, ਜ਼ਿਲ੍ਹਾ ਭਾਸ਼ਾ ਅਫਸਰ ਫ਼ਿਰੋਜ਼ਪੁਰ, ਤੇ ਡਾਕਟਰ ਰਮੇਸ਼ਵਰ ਸਿੰਘ ਕਟਾਰਾ, ਉੱਘੇ ਭਾਸ਼ਾ ਚਿੰਤਕ, ਜਿਹੜੇ ਸਾਡੇ ਨਾਲ ਇਸ ਮੌਕੇ ਵਿਸ਼ੇਸ਼ ਗੱਲਬਾਤ ਕੀਤੀ। ਸੋ ਲਗਾਤਾਰ ਤਸਵੀਰਾਂ ਦੇਖਦੇ ਆ ਤੇ ਨਾਲ ਕਰਦੇ ਆ ਗੱਲਬਾਤ। ਹਾਂਜੀ ਸਰ, ਜਿਹੜਾ ਅੱਜ ਭਾਸ਼ਾ ਵਿਭਾਗ ਵੱਲੋਂ ਪ੍ਰੋਗਰਾਮ ਕਰਵਾਇਆ ਗਿਆ, ਕੀ ਕਹਿਣਾ ਚਾਹੋਗੇ ਜੀ?
ਅੱਜ ਦਾ ਉਪਰਾਲਾ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਭਾਸ਼ਾ ਵਿਭਾਗ ਪੰਜਾਬ ਵੱਲੋਂ ਤੇ ਜ਼ਿਲ੍ਹਾ ਭਾਸ਼ਾ ਅਫਸਰ ਸਰਦਾਰ ਜਗਦੀਪ ਸਿੰਘ ਜੀ ਦੀ ਰਹਿਨੁਮਾਈ ਹੇਠ ਪੁਸਤਕ ਸੱਭਿਆਚਾਰ ਤੇ ਪੁਸਤਕਾਂ ਦਾ ਜੀਵਨ ਦੇ ਵਿੱਚ ਮਹੱਤਵ, ਉਸ ਵਿਸ਼ੇ ਤੇ ਸੈਮੀਨਾਰ ਕਰਵਾਇਆ ਗਿਆ। ਇਸ ਚੀਜ਼ ਦੀ ਅੱਜ ਦੇ ਨੌਜਵਾਨ ਪੀੜ੍ਹੀ ਨੂੰ ਬਹੁਤ ਲੋੜ ਹੈ, ਕਿਉਂਕਿ ਅਸੀਂ ਪੁਸਤਕ ਸੱਭਿਆਚਾਰ ਨਾਲੋਂ ਟੁੱਟ ਰਹੇ ਹਾਂ ਤੇ ਮੋਬਾਈਲ ਨਾਲੋਂ ਜੁੜ ਰਹੇ ਹਾਂ। ਜਿਹੜਾ ਗਿਆਨ ਪੁਸਤਕਾਂ ਦੇ ਵਿੱਚ ਹੈ, ਉਹ ਮੋਬਾਈਲ ਦੇ ਵਿੱਚ ਨਹੀਂ ਹੈ। ਔਰ ਪੁਸਤਕਾਂ ਜੀਵਨ ਨੂੰ, ਮਨੁੱਖ ਨੂੰ ਬਹੁਤ ਚੰਗੀ ਸੇਧ ਦਿੰਦੀਆਂ ਨੇ ਔਰ ਮਨੁੱਖ ਨੂੰ ਸਹੀ ਰਾਹ ਤੇ ਲੈ ਕੇ ਜਾਂਦੀਆਂ ਨੇ। ਜੇ ਜ਼ਿੰਦਗੀ ਦੇ ਵਿੱਚ ਕਿਸੇ ਇਮਤਿਹਾਨ ਵਿੱਚ ਵੀ ਸ਼ਾਮਲ ਹੋਣਾ ਹੈ, ਇਮਤਿਹਾਨ ਦੇਣਾ ਹੈ, ਤਾਂ ਉੱਥੇ ਪੁਸਤਕਾਂ ਹੀ ਕਾਰਗਰ ਜਿਹੜੀਆਂ ਨੇ ਉਹ ਸਿੱਧ ਹੁੰਦੀਆਂ ਨੇ। ਸੰਧੂ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ, ਅਸੀਂ ਉਹਨਾਂ ਦੇ ਰਿਣੀ ਹਾਂ। ਧੰਨਵਾਦ।
ਜਿਹੜੇ ਪ੍ਰੋਗਰਾਮ ਅਕਸਰ ਭਾਸ਼ਾ ਵਿਭਾਗ ਵੱਲੋਂ ਕਰਵਾਏ ਜਾਂਦੇ ਜੀ, ਇਹ ਕੀ ਕਹਿਣਾ ਚਾਹੋਗੇ ਇਹਨਾਂ ਬਾਰੇ ਜੀ?
ਭਾਸ਼ਾ ਵਿਭਾਗ ਦਾ ਉਪਰਾਲਾ ਸਾਰੇ ਪੰਜਾਬ ਦੇ ਵਿੱਚ ਵੀ ਬਹੁਤ ਵਧੀਆ ਹੁੰਦਾ ਹੈ, ਕਿਉਂਕਿ ਇੱਕ ਤਾਂ ਇਹਨਾਂ ਪੁਸਤਕਾਂ ਜਿਹੜੀਆਂ ਨੇ ਬਹੁਤ ਪੁਰਾਤਨ ਤੇ ਨਵੀਨ ਵੀ, ਤੇ ਨਵੇਂ ਕਵੀਆਂ ਦੀ ਵੀ ਇਹ ਛਪਦੇ ਨੇ ਔਰ ਉਹ ਗਿਆਨ ਦਾ ਭੰਡਾਰ ਨੇ। ਜਿਹੜੇ ਲੋਕ ਭਾਸ਼ਾ ਵਿਭਾਗ ਨਾਲ ਜੁੜੇ ਰਹਿੰਦੇ ਨੇ, ਉਹ ਤਕਰੀਬਨ ਜੀਵਨ ਦੇ ਵਿੱਚ ਹਮੇਸ਼ਾ ਹੀ ਸਫਲ ਹੁੰਦੇ ਨੇ।
ਪਾਠਕਾਂ ਨੂੰ ਕੋਈ ਬੇਨਤੀ ਕਰਨਾ ਚਾਹੋਗੇ ਜੀ?
ਪਾਠਕਾਂ ਨੂੰ ਬੇਨਤੀ ਹੈ ਕਿ ਇੱਕ ਲਾਇਬ੍ਰੇਰੀ ਹੈ, ਇੱਥੇ ਲਗਭਗ ਪੰਤਾਲੀ ਤੋਂ ਪੰਜਾਹ ਹਜ਼ਾਰ ਦੇ ਕਰੀਬ ਕਿਤਾਬਾਂ ਨੇ ਔਰ ਰੀਡਿੰਗ ਹਾਲ ਬਹੁਤ ਵਧੀਆ ਹੈ, ਏਸੀ ਬਣਿਆ ਹੈ। ਸੰਧੂ ਸਾਹਿਬ ਨੇ ਹਰ ਸਹੂਲਤ ਜਿਹੜੀ ਹੈ ਇੱਥੇ ਦਿੱਤੀ ਹੈ। ਸਾਨੂੰ ਇੱਥੇ ਇਹਦਾ ਫਾਇਦਾ ਉਠਾਉਣ ਦੀ ਲੋੜ ਹੈ।
ਸਰ, ਨਾਂ ਦੱਸ ਦਿਓ ਜੀ ਆਪਣਾ।
ਮੇਰਾ ਨਾਮ doctor Rameshwar Singh.
Thank you sir, ਧੰਨਵਾਦ ਜੀ।
ਡਾਕਟਰ ਸਾਹਿਬ, ਅੱਜ ਦੇ ਯਤਨਾਂ ਬਾਰੇ ਕੀ ਕਹਿਣਾ ਚਾਹੋਗੇ ਜਿਹੜੇ ਕੀਤੇ ਗਏ ਭਾਸ਼ਾ ਵਿਭਾਗ ਵੱਲੋਂ?
ਅ, ਸਭ ਤੋਂ ਪਹਿਲਾਂ ਤਾਂ Sadi Dharti Sade Lok ਜਿਹੜੇ ਚੈਨਲ ਆ, ਉਹਦੇ ਵੱਲੋਂ ਸਰਦਾਰ ਹਰਨੇਕ ਸਿੰਘ ਜੀ ਤੁਸੀਂ ਪਹੁੰਚੇ ਹੋ, ਅਸੀਂ ਤੁਹਾਡੇ ਮਸ਼ਕੂਰ ਹਾਂ, ਧੰਨਵਾਦ ਹਾਂ ਕਿ ਭਾਸ਼ਾ ਵਿਭਾਗ ਦੀਆਂ ਗਤੀਵਿਧੀਆਂ ਨੂੰ ਤੁਸੀਂ ਲੋਕਾਂ ਤੱਕ ਬਹੁਤ ਹੀ ਖੂਬਸੂਰਤ ਤਰੀਕੇ ਨਾਲ ਲੈ ਕੇ ਜਾਣ ਦੇ ਵਿੱਚ ਸਾਡਾ ਸਹਿਯੋਗ ਦਿੰਦੇ ਹੋ। ਤੇ ਉਹ ਅੱਜ ਦਾ ਜਿਹੜਾ ਪ੍ਰੋਗਰਾਮ ਆ, ਕਿਉਂਕਿ ਫ਼ਿਰੋਜ਼ਪੁਰ ਜ਼ਿਲ੍ਹਾ ਇੱਕ ਅਜਿਹਾ ਸਰਹੱਦੀ ਜ਼ਿਲ੍ਹਾ ਜਿੱਥੇ ਕਲਾ, ਸਾਹਿਤ ਤੇ ਸੱਭਿਆਚਾਰ ਵੱਲੋਂ ਹੁਣ ਇੱਕ ਪਿਆਸੀ ਹੋਈ ਧਰਤੀ ਆ, ਜਿੱਥੇ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਦੀ ਬਹੁਤ ਘਾਟ ਰਹੀ ਹੈ। ਤੇ ਜਦੋਂ ਸਾਡੇ ਕੋਲੇ ਜ਼ਿੰਮੇਵਾਰੀ ਭਾਸ਼ਾ ਵਿਭਾਗ ਦੀ ਵੱਲੋਂ ਮਿਲੀ ਬਤੌਰ ਜ਼ਿਲ੍ਹਾ ਭਾਸ਼ਾ ਅਫਸਰ, ਤੇ ਸਾਡੀ ਸਾਰੀ ਟੀਮ ਨੇ ਇਹ ਮਹਿਸੂਸ ਕੀਤਾ ਔਰ ਅਸੀਂ ਇਹਨਾਂ ਗਤੀਵਿਧੀਆਂ 'ਚ ਇੱਕ ਲਗਾਤਾਰਤਾ ਬਣਾਈ।
ਹੂੰ
ਤਾਂ ਨਾਲ ਨਾਲ ਜ਼ਿਲ੍ਹਾ ਲਾਇਬ੍ਰੇਰੀ ਫ਼ਿਰੋਜ਼ਪੁਰ ਦਾ ਚਾਰਜ ਜਦੋਂ ਮੈਨੂੰ ਮੈਨੂੰ ਮਿਲਿਆ, ਤਾਂ ਪ੍ਰਸ਼ਾਸਨ ਦੇ ਔਰ ਪੰਜਾਬ ਸਰਕਾਰ ਦੇ ਸਹਿਯੋਗ ਨਾਲ ਅਸੀਂ ਇਹਨੂੰ ਇੱਕ ਬੜੀ ਖੂਬਸੂਰਤ ਦਿੱਖ ਦਿੱਤੀ। ਹੁਣ ਬਹੁਤ ਵਧੀਆ ਰੀਡਿੰਗ ਹਾਲ ਕਮ ਸੈਮੀਨਾਰ ਹਾਲ ਔਰ ਬਹੁਤ ਸਾਰੀਆਂ ਸਾਹਿਤਕ ਗਤੀਵਿਧੀਆਂ ਲਈ ਇੱਕ ਥਾਂ ਬਣ ਗਈ। ਤਾਂ ਸਾਡਾ ਇਹ ਸੀਗਾ ਮਨ ਦੇ ਵਿੱਚ ਕਿ ਹਰ ਮਹੀਨੇ ਕੋਈ ਨਾ ਕੋਈ ਗਤੀਵਿਧੀ ਅਸੀਂ ਅਜਿਹੀ ਕਰੀਏ ਕਿ ਜਿਹੜੀ ਜਿਹੜੀ ਸਾਡੇ ਵਿਦਿਆਰਥੀਆਂ ਲਈ, ਸਾਡੇ ਲੋਕਾਂ ਲਈ ਲਾਹੇਵੰਦ ਹੋਵੇ। ਉਸੇ ਲੜੀ ਦੇ ਤਹਿਤ ਸਾਡੇ ਫ਼ਿਰੋਜ਼ਪੁਰ ਦੇ ਹੀ ਸਾਡੇ ਬਹੁਤ ਹੀ ਸਨਮਾਨਯੋਗ ਸ਼ਖਸੀਅਤ ਡਾਕਟਰ ਰਮੇਸ਼ਵਰ ਸਿੰਘ ਕਟਾਰਾ, ਅੱਜ ਉਹਨਾਂ ਨਾਲ ਅਸੀਂ ਇੱਥੇ ਵਿਦਿਆਰਥੀਆਂ ਨੂੰ ਉਹਨਾਂ ਦੀ ਗੱਲਬਾਤ ਕਰਾਈ ਔਰ ਮਨੁੱਖੀ ਜੀਵਨ ਵਿੱਚ ਪੁਸਤਕਾਂ ਦਾ ਕੀ ਮਹੱਤਵ ਹੈ, ਇਸ ਵਿਸ਼ੇ ਤੇ ਅਸੀਂ ਗੱਲਬਾਤ ਕੀਤੀ, ਕਿਉਂਕਿ ਪੁਸਤਕਾਂ ਦਾ ਬਹੁਤ ਜ਼ਿਆਦਾ ਮਹੱਤਵ ਅਸੀਂ ਸੋਸ਼ਲ ਮੀਡੀਆ ਤੇ ਬਹੁਤ ਸਾਰਾ ਸਾਡੇ ਕੋਲ ਮਟੀਰੀਅਲ ਮਿਲ ਜਾਂਦਾ, ਅਸੀਂ ਦੇਖਦੇ ਹਾਂ, ਪੜ੍ਹਦੇ ਹਾਂ, ਪਰ ਉਹ ਉਹਨੂੰ ਮਹਿਸੂਸ ਕਿਵੇਂ ਕਰਨ, ਬੱਚਿਆਂ ਤੱਕ ਉਹ ਗੱਲ ਲੈ ਕੇ ਕਿਵੇਂ ਜਾਈਏ, ਕਿਉਂਕਿ ਡਿਜੀਟਲ ਜਿਹੜਾ ਮਾਧਿਅਮ ਹੈ, ਡਿਜੀਟਲ ਮਾਧਿਅਮ ਰਾਹੀਂ ਅਸੀਂ ਪੜ੍ਹ ਲੈਂਦੇ ਹਾਂ, ਚੀਜ਼ ਸਾਡੇ ਦਿਮਾਗ ਦੇ ਵਿੱਚ ਰਹਿੰਦੀ ਹੈ, ਕੁਝ ਪਲਾਂ ਲਈ ਗਾਇਬ ਹੋ ਜਾਂਦੀ ਹੈ।
ਹੂੰ
ਜਿਹੜੀ ਚੀਜ਼ ਦ੍ਰਿਸ਼ ਦੇ ਰੂਪ ਵਿੱਚ ਤੁਹਾਡੇ ਸਾਹਮਣੇ ਸਾਕਸ਼ਾਤ ਹੋਵੇ, ਉਹ ਕਦੇ ਭੁੱਲਦੀ ਨਹੀਂ। ਪੰਜਾਬੀ ਸਾਹਿਤ ਨੂੰ ਬਿੰਬਾਵਲੀ ਵੀ ਕਹਿੰਦੇ ਆ, ਬਿੰਬ ਆ ਜਿਹੜੇ ਦਿਮਾਗ 'ਚ ਵੜ ਜਾਂਦੇ ਆ। ਤਾਂ ਅਜਿਹੇ ਪ੍ਰੋਗਰਾਮ ਮੈਂ ਜੋ ਇਹਨਾਂ ਨੇ ਗੱਲਾਂ ਕੀਤੀਆਂ ਅੱਜ, ਇਹ ਨਹੀਂ ਕਿ ਸੋਸ਼ਲ ਮੀਡੀਆ 'ਤੇ ਜਾਂ ਹੋਰ ਕਿਤੇ ਉਹ ਗੱਲਾਂ ਉਪਲਬਧ ਨਹੀਂ, ਪਰ ਜਦੋਂ ਇਹਨਾਂ ਨੇ ਇਹਨਾਂ ਨੇ ਮੌਕੇ ਅਨੁਸਾਰ ਵਿਦਿਆਰਥੀਆਂ ਨੂੰ ਜੋੜ ਕੇ ਉਹਨਾਂ ਨੂੰ ਅੰਦਰੋਂ ਤਿਆਰ ਕੀਤਾ ਪੁਸਤਕਾਂ ਨਾਲ ਜੋੜਨ ਲਈ, ਮੈਂ ਸਮਝਦਾ ਇਸ ਤਰ੍ਹਾਂ ਦਾ ਜਿਹੜਾ ਇਹ ਇਸ ਤਰ੍ਹਾਂ ਦਾ ਜਿਹੜਾ ਤਰੀਕਾ ਇਹ ਇੱਕ ਮਹੱਤਵਪੂਰਨ ਆ। ਹੁਣ ਜੋ ਗੱਲਾਂ ਹੋਈਆਂ ਅੱਜ, ਉਹ ਸਦਾ ਲਈ ਵਿਦਿਆਰਥੀਆਂ ਦੇ ਮਨਾਂ ਦੇ ਵਿੱਚ ਰਹਿਣਗੀਆਂ ਔਰ ਵਿਦਿਆਰਥੀਆਂ ਨੇ ਵੀ ਬਹੁਤ ਇਹਦੇ ਸ਼ਾਨਦਾਰ ਜਿਹੜਾ ਹੁੰਗਾਰਾ ਦਿੱਤਾ। ਤੇ ਅਸੀਂ ਦਿਲੋਂ ਬਹੁਤ ਖੁਸ਼ ਹਾਂ ਕਿ ਫ਼ਿਰੋਜ਼ਪੁਰ ਦੇ ਵਿੱਚ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਦੀ ਅਸੀਂ ਇੱਕ ਸ਼ੁਰੂਆਤ ਕੀਤੀ ਔਰ ਸਾਨੂੰ ਫ਼ਿਰੋਜ਼ਪੁਰ ਦੇ ਲੋਕਾਂ ਦਾ ਸਹਿਯੋਗ ਮਿਲ ਰਿਹਾ। ਹੋਰ ਵੀ ਬਹੁਤ ਸਾਰੇ ਲੋਕਾਂ ਨੂੰ ਸੱਦਾ ਕਿ ਉਹ ਇਸ ਮੰਚ 'ਤੇ ਜੁੜਨ, ਤਾਂ ਕਿ ਅਸੀਂ ਆਉਣ ਵਾਲੀਆਂ ਜਿਹੜੀਆਂ ਆਪਦੀਆਂ ਨਸਲਾਂ ਨੂੰ ਚੰਗੀਆਂ ਚੰਗੇ ਲੋਕ, ਚੰਗੀਆਂ ਨਸਲਾਂ, ਚੰਗੇ ਵਿਦਿਆਰਥੀ ਆਪਣੇ ਸਮਾਜ ਨੂੰ ਦੇ ਸਕੀਏ। ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ। ਹਾਂਜੀ ਵੀਰ ਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਜਸਪਾਲ ਸਿੰਘ ਹੈ।
ਇੱਥੇ ਤੁਸੀਂ ਅ, ਅਕਸਰ ਲਾਇਬ੍ਰੇਰੀ ਜਿਹੜੀ ਜ਼ਿਲ੍ਹਾ ਭਾਸ਼ਾ ਵਿਭਾਗ ਵੱਲੋਂ ਖੋਲ੍ਹੀ ਗਈ ਹੈ ਅ, ਵਿਦਿਆਰਥੀਆਂ ਵਾਸਤੇ ਜਾਂ ਲੋਕਾਂ ਵਾਸਤੇ, ਪਾਠਕਾਂ ਵਾਸਤੇ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਤੁਹਾਡਾ ਤਜਰਬਾ ਜੀ?
ਤਜਰਬਾ ਬਹੁਤ ਵਧੀਆ ਜੀ। ਮੈਂ ਪਿਛਲੇ ਪੰਜ ਚਾਰ ਮਹੀਨਿਆਂ ਤੋਂ
ਹਾਂਜੀ,
ਪਿਛਲੇ ਪੰਜ ਚਾਰ ਮਹੀਨਿਆਂ ਤੋਂ ਲਾਇਬ੍ਰੇਰੀ ਨਾਲ ਜੁੜਿਆ ਹੋਇਆ ਅਤੇ ਵੈਸੇ ਤਾਂ ਮੇਰਾ ਪਹਿਲਾਂ ਮੈਂ ਮਾਸਟਰ ਪੰਜਾਬੀ ਦੀ ਕੀਤੀ ਹੋਈ ਹੈ ਜੀ, ਅਤੇ ਬਟ ਹੁਣ ਮੈਂ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਿਹਾ ਸੀ, ਪਰ ਜਿਸ ਤਰ੍ਹਾਂ ਸੰਧੂ ਸਰ ਨੇ ਉਹ ਕਿਤਾਬਾਂ ਨਵੀਆਂ ਕਿਤਾਬਾਂ ਨਾਲ ਜੋੜ ਰਹੇ ਆ, ਪਿਛ ਪਿੱਛੇ ਭਾਸ਼ਾ ਜਦੋਂ
ਠੀਕ ਹੈ ਜੀ। ਓਕੇ।
ਅੰਤਰਰਾਸ਼ਟਰੀ ਬਾਲ ਦਿਵਸ ਸੀ, ਉਸ ਉਸ ਸਮੇਂ ਇਹਨਾਂ ਨੇ ਪ ਪ੍ਰੋਗਰਾਮ ਕਰਵਾਇਆ ਅਤੇ ਬੱਚਿਆਂ ਨੂੰ ਕਿਤਾਬਾਂ ਨਾਲ ਜੋੜਨ ਦੀ ਪ੍ਰੇਰਿਤ ਕੀਤਾ ਅਤੇ ਉਸ ਤੋਂ ਬਾਅਦ ਅੱਜ ਫੇਰ ਸੈਮੀਨਾਰ ਸੀ, ਜਿਹੜਾ ਬਹੁਤ ਵਧੀਆ ਮਾਹੌਲ ਸੀ।
ਹੂੰ ਹੂੰ
ਤਾਂ ਸਰ ਨੇ ਦੱਸਿਆ ਵੀ ਤੁਸੀਂ ਕਿਸ ਤਰ੍ਹਾਂ ਚੰਗੀਆਂ ਕਿਤਾਬਾਂ ਪੜ੍ਹ ਕੇ ਆਪਣੇ ਭਵਿੱਖ ਨੂੰ ਸਵਾਰ ਸਕਦੇ ਹੋ ਅਤੇ ਤਾਂ ਜੋ ਆਉਣ ਵਾਲੀ ਪੀੜ੍ਹੀ ਨੂੰ ਕਿਤਾਬਾਂ ਬਾਰੇ ਜਾਂ ਨਵੀਆਂ ਜਾਣਕਾਰੀ ਕਿਤਾਬਾਂ ਤੋਂ ਜੋ ਸਿੱਖਣ ਨੂੰ ਮਿਲੇ ਉਹਦੇ ਬਾਰੇ।
ਹੋਰ ਬੱਚਿਆਂ ਨੂੰ ਵੀ ਪੜ੍ਹਨ ਦੀ ਅ, ਅ, ਸੁਨੇਹਾ ਲਓਗੇ ਪੜ੍ਹਨ ਵਾਸਤੇ?
ਹਾਂਜੀ ਹਾਂਜੀ ਬਿਲਕੁਲ। ਜਿਸ ਤਰ੍ਹਾਂ ਪੰਜਾਬੀ ਦੀਆਂ ਕਿਤਾਬਾਂ ਜਾਂ ਹੋਰ ਲਿਟਰੇਚਰ, ਵਧੀਆ ਲਿਟਰੇਚਰ, ਜ਼ਰੂਰੀ ਨਹੀਂ ਕਿਤਾਬਾਂ ਜਾਂ ਅੱਜ ਕੱਲ੍ਹ ਜਿਵੇਂ ਏ ਆਈ ਦਾ ਜ਼ਮਾਨਾ ਹੈ, ਔਨਲਾਈਨ ਜ਼ਮਾਨਾ, ਤਾਂ ਉਸ ਤੋਂ ਉਸ ਬਾਰੇ ਜਾਣਕਾਰੀ ਦੇਣਾ ਚਾਹਾਂਗਾ ਵੀ ਉਸ ਤੋਂ ਬੰ ਬੱਚਿਆਂ ਨੂੰ ਕਿਤਾਬਾਂ ਪੜ੍ਹ ਕੇ ਵੀ ਅੱਗੇ ਵਧਣ ਦੀ।
ਹੂੰ ਬੱਚਿਆਂ ਬੱਚਿਆਂ ਜਿਹੜੇ ਪੜ੍ਹਾਈ ਤੋਂ ਇਲਾਵਾ ਵੀ ਹੋਰ ਵੀ ਜਿਹੜੇ ਲੈਂਗੁਏਜ ਜਿਹੜੀਆਂ ਕਿਤਾਬਾਂ ਹੈਗੀਆਂ ਜਾਂ ਕਿਵੇਂ ਉਹ ਵਧੀਆ ਤਰੀਕੇ ਨਾਲ ਬੱਚੇ ਇੱਥੇ ਸਿੱਖ ਸਕਦੇ?
ਹਾਂਜੀ ਹਾਂਜੀ ਬਿਲਕੁਲ।
ਠੀਕ ਠੀਕ ਹੈ। ਕੀ ਨਾਂ ਦੱਸਿਆ ਸੀ ਵੀਰ ਜੀ ਆਪਣਾ?
ਮੇਰਾ ਨਾਂ ਜਸਪਾਲ ਸਿੰਘ ਜੀ।
ਅਕਸਰ ਆਉਂਦੇ ਰਹਿੰਦੇ ਜੀ ਇੱਥੇ?
ਹਾਂਜੀ, ਡੇਲੀ ਆਈਦਾ ਜੀ।
ਠੀਕ ਹੈ ਜੀ, ਵਧੀਆ ਸਹਾਇਕ ਹੈ ਤੁਹਾਨੂੰ ਲਾਇਬ੍ਰੇਰੀ ਜਿਹੜੀ ਜ਼ਿਲ੍ਹਾ ਭਾਸ਼ਾ?
ਹਾਂਜੀ ਹਾਂਜੀ, ਬਹੁਤ ਵਧੀਆ।
ਇਹ ਸੀ ਸਾਡੀ ਵੀਡੀਓ ਜ਼ਿਲ੍ਹਾ ਭਾਸ਼ਾ ਦਫ਼ਤਰ ਫ਼ਿਰੋਜ਼ਪੁਰ ਵੱਲੋਂ ਕਰਵਾਏ ਗਏ ਪ੍ਰੋਗਰਾਮ ਤਹਿਤ, ਜਿਹੜਾ ਫ਼ਿਰੋਜ਼ਪੁਰ ਦੇ ਵਿੱਚ ਅੱਜ ਅ, ਜ਼ਿਲ੍ਹਾ ਭਾਸ਼ਾ ਦਫ਼ਤਰ ਫ਼ਿਰੋਜ਼ਪੁਰ ਵੱਲੋਂ ਕਰਵਾਏ ਗਏ ਪ੍ਰੋਗਰਾਮ ਤੇ ਇੱਕ ਖਾਸ ਤੁਹਾਡੇ ਨਾਲ ਰਿਪੋਰਟ ਪੇਸ਼ ਕੀਤੀ ਹੈਗੀ। ਮਨੁੱਖੀ ਜੀਵਨ ਵਿੱਚ ਪੁਸਤਕਾਂ ਦਾ ਮਹੱ- ਮਹੱਤਵ ਵਿਸ਼ੇ ਤੇ ਜਿਹੜਾ ਭਾਸ਼ਣ ਪ੍ਰੋਗਰਾਮ ਕਰਵਾਇਆ ਗਿਆ। ਸੋ ਇਸ ਕਵਰੇਜ ਨੂੰ ਜਰੂਰ ਪਸੰਦ ਕਰਨਾ ਤੇ ਨਾਲ ਜਿਹੜਾ ਸਾਡਾ ਚੈਨਲ ਹੈਗਾ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ ਤੇ ਲਗਾਤਾਰ ਜੁੜੇ ਰਹਿਣਾ ਚੈਨਲ ਦੇ ਨਾਲ। ਧੰਨਵਾਦ।